ਨਮਸਤੇ ਜੀ, ਮੇਰਾ ਨਾਮ ਪ੍ਰਵੀਨ ਪਲਟਾ ਹੈ। ਮੇਰੀ ਉਮਰ ਸੜਸਠ ਈਅਰ ਦੀ ਹੈ। ਮੇਰੇ ਅੱਡੀਆਂ 'ਚ ਦਰਦ ਰਹਿਣ ਲੱਗ ਗਿਆ। ਅੱਡੀਆਂ 'ਚੋਂ ਗੋਡਿਆਂ 'ਚ ਆ ਗਿਆ, ਗੋਡਿਆਂ 'ਚੋਂ ਮੋਢਿਆਂ ਤੱਕ ਆ ਗਿਆ। ਮੈਨੂੰ ਤੁਰਨਾ ਫਿਰਨਾ ਬਹੁਤ ਮੁਸ਼ਕਿਲ ਹੋ ਗਿਆ। ਇਸ ਲਈ ਮੈਂ ਕਈ ਡਾਕਟਰਾਂ ਤੋਂ ਇਲਾਜ ਕਰਾਇਆ ਪਰ ਆਰਾਮ ਨਹੀਂ ਆਇਆ। ਉਸ ਤੋਂ ਬਾਅਦ ਮੈਂ ਬਹੁਤ ਡਾਕਟਰਾਂ ਤੋਂ ਦਵਾਈ ਲਈ, ਕੋਈ ਫਰਕ ਨਹੀਂ ਪਿਆ। ਫਿਰ ਮੁੰਡਾ ਮੇਰਾ ਟੈਸਟ ਕਰਾਉਣ ਨੂੰ ਲੈ ਗਿਆ ਡਾਕਟਰ ਦੇ। ਉੱਥੇ ਜਾ ਕੇ ਮੈਂ ਟੈਸਟ ਕਰਾਇਆ ਤਾਂ ਮੈਂ ਉੱਥੇ ਦਵਾਈ ਲਈ, ਮੈਨੂੰ ਫਿਰ ਵੀ ਕੋਈ ਫਰਕ ਨਹੀਂ ਪਿਆ।
ਮੈਂ ਯਸ਼ਪਾਲ ਜੀ, ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਮਾਤਾ ਜੀ ਨੇ, ਪ੍ਰਵੀਨ ਪਲਟਾ ਜੀ, ਤੇ ਇਹਨਾਂ ਨੂੰ ਬਹੁਤ ਸਵੇਰੇ ਰਾਤ ਨੂੰ ਸੌਂਦੇ ਸੀ ਤੇ ਸਵੇਰੇ ਉੱਠਦੇ ਸੀ, ਇਹਨਾਂ ਕੋਲ ਉੱਠਿਆ ਨਹੀਂ ਜਾਂਦਾ ਸੀਗਾ। ਜਦੋਂ ਉੱਠਦੇ ਸੀ, ਇਹ ਕਹਿੰਦੇ ਸੀ ਮੈਨੂੰ ਚੱਕ ਕੇ ਉਠਾ, ਤੇ ਫਿਰ ਇਹਨਾਂ ਨੂੰ ਦਿੱਕਤ ਆਉਣ ਲੱਗ ਗਈ। ਇਹ ਗੋਡਿਆਂ 'ਚ ਦਰਦ ਆਉਣ ਲੱਗ ਗਿਆ ਤੇ ਮੋਢਿਆਂ ਤੱਕ ਸਾਰਾ ਪੂਰੀ ਬੋਡੀ ਪੇਨ ਕਰਨ ਲੱਗ ਗਈ। ਮਾਮੇ ਨਾਲ ਰੈਫਰੈਂਸ ਤੇ ਉਹਨਾਂ ਦੇ ਕੋਈ ਲਿੰਕ 'ਚ ਸੀਗਾ ਕੋਈ, ਉਹਨਾਂ ਨੇ ਸਾਨੂੰ ਦੱਸਿਆ। ਫਿਰ ਅਸੀਂ ਡਾਕਟਰ ਸ਼ਾਰਦਾ ਜੀ ਹੈਗੇ ਨੇ, ਉਹਨਾਂ ਨਾਲ ਕੰਟੈਕਟ ਕੀਤਾ। ਉੱਥੇ ਜਾ ਕੇ ਅਸੀਂ ਪਹਿਲਾਂ ਮੰਮੀ ਨੂੰ ਉੱਥੇ ਜਾ ਕੇ ਬਿਠਾਇਆ ਤੇ ਸਾਰੀ ਉਹਨਾਂ ਦੇ ਲੋਕ ਉੱਥੇ ਸੀਗੇ, ਉਹਨਾਂ ਦੇ ਵਿਊ ਲਿੱਤੇ ਤੇ ਡਾਕਟਰ ਸ਼ਾਰਦਾ ਜੀ ਤੇ ਇਹਨਾਂ ਤੋਂ ਆਰਾਮ ਆ ਰਿਹਾ। ਉਹ ਕਹਿੰਦੇ ਜੀ ਇਹਨਾਂ ਕੋਲ ਦਵਾਈ ਲਓ, ਇਹ ਬਹੁਤ ਵਧੀਆ ਡਾਕਟਰ ਨੇ। ਫਿਰ ਲਗਾਤਾਰ ਅਸੀਂ ਸੱਤ ਅੱਠ ਮਹੀਨੇ ਇਹਨਾਂ ਦੀ ਲਗਾਤਾਰ ਦਵਾਈ ਟ੍ਰੀਟਮੈਂਟ ਕਰਵਾਇਆ। ਫਿਰ ਇਹਨਾਂ ਦੇ ਪੂਰੇ ਬੋਡੀ 'ਚ ਸਾਰੀ ਹੌਲੀ ਹੌਲੀ ਇਹਨਾਂ ਦਾ ਆਰਾਮ ਆਉਂਦਾ ਰਿਹਾ ਤੇ ਹੁਣ ਇਹਨਾਂ ਨੂੰ ਪੂਰਾ ਫਰਕ ਹੈ ਡਾਕਟਰ ਸ਼ਾਰਦਾ ਵੱਲੋਂ। ਤੇ ਇਹਨਾਂ ਨੂੰ ਪੂਰੀ ਕਿਸੇ ਡਾਕਟਰ ਦਾ ਆਰਾਮ ਨਹੀਂ ਆਇਆ, ਸਿਰਫ ਡਾਕਟਰ ਸ਼ਾਰਦਾ ਨੇ ਇਹਨਾਂ ਨੂੰ ਠੀਕ ਕੀਤਾ।
ਮੈਂ ਹੁਣ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਠੀਕ ਕਰਤਾ। ਮੇਰਾ ਹੁਣ ਸਾਰਾ ਕੰਮਕਾਰ ਆਪਣਾ ਆਪ ਕਰਦੀ ਹਾਂ। ਮੈਂ ਬਿਲਕੁਲ ਠੀਕ ਹਾਂ।